ਇਹ ਸਾਡਾ ਛੋਟਾ ਭਰਾ ਧਰਮਪ੍ਰੀਤ ਸਿੰਘ ਬੈਠਾ ਮੁੱਖ ਮੰਤਰੀ। ਕਿਵੇਂ ਧਰਮਪ੍ਰੀਤ, ਖੜਾ ਹੋ?
ਹਾਂਜੀ ਹਾਂਜੀ।
ਕੀ ਹਾਲ ਨੇ ਪੁੱਤ, ਠੀਕ ਆ?
ਵਧੀਆ ਵਧੀਆ।
ਸਿਹਤ ਠੀਕ ਆ ਹੁਣ?
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ, ਸਿਹਤ ਠੀਕ ਆ ਮੇਰੇ ਵੀਰ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹੰਮਦ ਸਲੀਮ ਜੀ, ਸਲਾਮ ਵਾਲੇਕਮ। ਵਾਲੇਕਮ ਸਲਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ Manukhta di sewa ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰਾਂ ਵੱਲੋਂ ਕੁਝ ਜ਼ਰੂਰੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਗਰਮੀਆਂ ਦਾ ਮੌਸਮ ਆ ਗਿਆ, ਸਾਡੀਆਂ ਕੁਝ ਰਿਕੁਆਇਰਮੈਂਟਸ ਨੇ। ਸਾਡੇ ਅੰਕਲ, ਪਹਿਲਾਂ ਤਾਂ ਤੁਹਾਨੂੰ ਮਿਲਾ ਦਈਏ, ਅੰਕਲ ਅਵਤਾਰ ਸਿੰਘ ਜੀ ਸਾਡੇ ਇੰਗਲੈਂਡ ਤੋਂ ਆਉਂਦੇ ਨੇ, ਯੂਕੇ ਤੋਂ, ਦੋ ਹਜ਼ਾਰ ਸਤਾਰਾਂ ਤੋਂ ਸਾਡੇ ਨਾਲ ਜੁੜੇ ਹੋਏ ਨੇ। ਸਾਡੇ ਕੋਲੇ ਪ੍ਰੇਮ ਸ਼ਰਮਾ ਵੀਰ ਆ, ਜਿਹੜਾ ਤੇਈ ਸਾਲਾਂ ਤੋਂ ਘਰੇ ਸੰਗਲ ਨਾਲ ਬੰਨਿਆ ਸੀ। ਅੰਕਲ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਕੇ ਉਹਨਾਂ ਦੀਆਂ ਲੱਤਾਂ ਜਿਹੜੀਆਂ ਜੁੜੀਆਂ ਹੋਈਆਂ ਸੀ, ਤੁਰ ਨਹੀਂ ਸਕਦਾ ਸੀ, ਮਾਲਸ਼ਾਂ ਕਰ ਕਰਕੇ ਉਹਦੀਆਂ ਲੱਤਾਂ ਸਿੱਧੀਆਂ ਕੀਤੀਆਂ, ਉਹਨੂੰ ਤੁਰਨ ਦੇ ਕਾਬਲ ਕੀਤਾ। ਐਸੇ ਡੈਡੀਕੇਟਡ, ਐਸੇ ਦਿਲ ਦੀਆਂ ਭਾਵਨਾਵਾਂ ਦੇ ਨਾਲ ਜੁੜੇ ਹੋਏ ਸੇਵਾਦਾਰ ਸੁਪਨਿਆਂ ਦੇ ਘਰ ਵਿੱਚ ਸਾਡੇ ਨਾਲ ਜੁੜੇ ਹੋਏ ਨੇ, ਸੇਵਾਵਾਂ ਕਰਾਉਂਦੇ ਨੇ। ਹੁਣ ਵੀ ਅੰਕਲ ਕਈ ਦਿਨਾਂ ਤੋਂ ਇੱਥੇ ਹੀ ਨੇ, ਯੂਕੇ ਤੋਂ ਆਏ ਨੇ, ਸੇਵਾ ਕਰਵਾ ਰਹੇ ਨੇ ਨਾਲ ਸਾਡੇ ਸੁਪਨਿਆਂ ਦੇ ਘਰ ਵਿੱਚ। ਤੇ ਅੱਜ ਤੁਹਾਡੇ ਨਾਲ ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਜੀ, ਕਿਉਂਕਿ ਗਰਮੀਆਂ ਦਾ ਸਮਾਂ ਆ ਗਿਆ, ਸਾਨੂੰ ਕੱਪੜੇ ਚਾਹੀਦੇ ਆ ਗਰਮੀਆਂ ਵਾਲੇ। ਸਾਨੂੰ ਹੋਰ ਬਹੁਤ ਸਾਰੀਆਂ ਜ਼ਰੂਰਤਾਂ ਵਾ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਜਿਨ੍ਹਾਂ ਦੇ ਵਿੱਚ ਜਿਹੜੇ ਸਾਡੇ ਸਪੈਸ਼ਲ ਬੱਚੇ ਨੇ ਤੇ ਮਾਤਾਵਾਂ ਨੇ ਤੇ ਵੀਰ ਨੇ ਤੇ ਬਜ਼ੁਰਗ ਨੇ, ਉਹਨਾਂ ਵਾਸਤੇ ਕੱਪੜਿਆਂ ਦੀ ਲੋੜ ਆ ਸਾਨੂੰ ਹੁਣ ਗਰਮੀਆਂ ਵਾਲੇ ਕੱਪੜੇ ਆ ਜਿਹੜੇ। ਫਿਰ ਲੋਅਰ, ਟੀ-ਸ਼ਰਟ, ਸੈਂਡਲ, ਚੱਪਲਾਂ, ਅੰਡਰਵੀਅਰ, ਬਨੈਣਾ, ਕੱਪੜੇ ਰੱਖਣ ਵਾਲੀਆਂ ਟੋਕਰੀਆਂ ਚਾਹੀਦੀਆਂ ਸੌ, ਜਿਹਦੇ ਚ ਆਪਾਂ ਕੱਪੜੇ ਰੱਖਦੇ ਹੁੰਦੇ ਆ, ਘਰੇ ਧੋਣ ਵਾਲੇ ਕੱਪੜੇ ਰੱਖ ਦਿੰਦੇ ਆ। ਫਿਰ ਕੱਪੜੇ ਰੱਖਣ ਵਾਸਤੇ ਰੈਕ ਚਾਹੀਦੇ, ਜਿਹਦੇ ਵਿੱਚ ਆਪਾਂ ਕੱਪੜੇ ਰੱਖ ਦਿੰਦੇ ਆ ਅਲੱਗ-ਅਲੱਗ। ਉਹਦੇ ਵਿੱਚ ਹੁਣ ਬੱਚਿਆਂ ਦੇ ਅਲੱਗ, ਬਜ਼ੁਰਗਾਂ ਦੇ ਅਲੱਗ, ਸਾਰੇ ਕੱਪੜੇ ਇਦਾਂ ਚਿਣ ਕੇ ਰੱਖਣੇ ਹੁੰਦੇ ਆ। ਤੇ ਇੱਕ ਵਾਸ਼ਰੂਮਾਂ ਦੇ ਵਿੱਚ ਸਾਡੇ ਕਈ ਵਾਰੀ ਤੇਲ ਡੁੱਲਿਆ ਹੁੰਦਾ ਜਾਂ ਕੋਈ ਹੋਰ ਸ਼ੈਂਪੂ ਡੁੱਲਿਆ ਹੁੰਦਾ, ਬਜ਼ੁਰਗ ਸਲਿੱਪ ਕਰ ਜਾਂਦੇ ਆ, ਡਿੱਗ ਪੈਂਦੇ ਆ। ਉਹਦੇ ਵਾਸਤੇ ਮੈਟ ਚਾਹੀਦਾ, ਇੱਕ ਪਲਾਸਟਿਕ ਦਾ ਮੈਟ ਹੁੰਦਾ ਗਲੀਆਂ ਵਾਲਾ, ਉਹਦੇ ਉੱਤੇ ਸਲਿੱਪ ਨਹੀਂ ਹੁੰਦਾ ਬੰਦਾ, ਤੇ ਉਹ ਮੈਟ ਦੀ ਲੋੜ ਆ ਜੀ ਸਾਨੂੰ। ਤੇ ਫਿਰ ਕੈਂਪ ਤੇ ਹਸਪਤਾਲ ਵਾਸਤੇ ਦਵਾਈਆਂ ਦੀ ਲੋੜ ਆ। ਕੈਂਪ ਤੁਹਾਨੂੰ ਪਤਾ ਦਵਾਈਆਂ ਦਾ ਲੰਗਰ ਲੱਗਦੇ ਨੇ ਬਾਹਰ ਹਰ ਪੰਦਰਾਂ ਦਿਨਾਂ ਬਾਅਦ, ਜਿੱਥੇ ਮੈਡੀਸਨ ਦੀ ਜ਼ਰੂਰਤ ਆ ਸਾਨੂੰ, ਉੱਥੇ ਮੈਡੀਸਨ ਦੇਣ ਲਈ ਤੁਸੀਂ ਸਾਡੇ ਨਾਲ ਐਜ ਏ ਸੇਵਾਦਾਰ ਰਜਿਸਟਰਡ ਹੋ ਸਕਦੇ ਹੋ। ਔਰ ਡਾਈਪਰਾਂ ਦੀ ਲੋੜ ਆ, ਕਿਉਂਕਿ ਸਾਡੇ ਕੋਲੇ ਕਰੀਬ ਇੱਕ ਸੌ ਅੱਸੀ ਬਿਆਸੀ ਮੈਂਬਰ ਇਸ ਤਰ੍ਹਾਂ ਦੇ ਨੇ ਜਿਹੜੇ ਬੈੱਡਾਂ ਦੇ ਉੱਪਰ ਨੇ, ਮੰਜਿਆਂ ਤੇ ਨੇ ਜਾਂ ਵੀਲ ਚੇਅਰਾਂ ਤੇ ਨੇ, ਚੱਲ ਫਿਰ ਨਹੀਂ ਸਕਦੇ, ਉਹਨਾਂ ਦੇ ਡਾਈਪਰ ਲੱਗਦੇ ਨੇ ਤੇ ਉਹ ਡਾਈਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਜ਼ਰੂਰਤ ਪੈਂਦੀ ਹੈ ਸਾਨੂੰ। ਤੇ ਫਿਰ ਇੱਕ ਕੈਂਪ ਤੇ ਮੱਝਾਂ ਵਾਸਤੇ ਸ਼ੈੱਡ ਜਿਹੜਾ ਅਸੀਂ ਕੈਂਪ ਲਾਉਨੇ ਆ, ਉੱਥੇ ਵੀ ਸ਼ੈੱਡ ਪੈਣਾ ਵਾ, ਹੋਰ ਏਰੀਆ ਵੱਡਾ ਕਰਨਾ। ਤੇ ਮੱਝਾਂ ਤੇ ਪਸ਼ੂਆਂ ਦਾ, ਡੰਗਰਾਂ ਦਾ ਜਿਹੜਾ ਏਰੀਆ ਵਾ ਸਾਡਾ, ਉਹਦੇ ਵਾਸਤੇ ਅਲੱਗ ਅਸੀਂ ਇੱਕ ਵੱਡਾ ਸ਼ੈੱਡ ਪਾ ਰਹੇ ਆ। ਉਹਦੇ ਵਾਸਤੇ ਸਾਨੂੰ ਜਿਵੇਂ ਉੱਪਰ ਪਾਉਣ ਵਾਲੀਆਂ ਲੋਹੇ ਦੀਆਂ ਚਾਦਰਾਂ, ਸ਼ੀਟਾਂ ਦੀ ਲੋੜ ਆ ਤੇ ਉਹਦੇ ਵਾਸਤੇ ਲੋਹੇ ਦੇ ਐਂਗਲ ਲੱਗਣੇ ਆ, ਗਾਡਰ ਲੱਗਣੇ ਆ, ਥੱਲੇ ਪਾਈਪਾਂ ਲੱਗਣੀਆਂ, ਉਹਦੀ ਲੋੜ ਆ। ਉਹ ਜੇ ਕੋਈ ਅਹਿਮਦਗੜ੍ਹ ਮੰਡੀ ਤੋਂ ਸਾਡਾ ਕੋਈ ਭੈਣ ਭਰਾ ਹੈ, ਕਿਉਂਕਿ ਲੋਹੇ ਦੀ ਮੰਡੀ ਅਹਿਮਦਗੜ੍ਹ ਮੰਡੀ ਆ, ਜਾਂ ਸੌਰੀ ਗੋਬਿੰਦਗੜ੍ਹ ਮੰਡੀ ਆ, ਉੱਥੇ ਜੇ ਕੋਈ ਮੇਰਾ ਵੀਰ ਜਾਂ ਕੋਈ ਭਰਾ ਹੈਗਾ ਤਾਂ ਸਾਨੂੰ ਸਿੱਧਾ ਕਿਸੇ ਡੀਲਰ ਤੋਂ ਡਾਇਰੈਕਟ ਜੇ ਲੋਹਾ ਚੁਕਵਾ ਦੇਵੇ, ਕੋਈ ਕਮਿਸ਼ਨ ਜਿਹੜਾ ਵਿੱਚ ਕੱਟਿਆ ਜਾਂਦਾ ਜਾਂ ਹੋਰ ਲੋਕ ਵਿੱਚੋਂ ਪ੍ਰੋਫਿਟ ਲੈਂਦੇ ਆ, ਉਹ ਤੋਂ ਬਿਨਾਂ ਸਿੱਧਾ ਮਿਲ ਜਾਵੇ ਤਾਂ ਬਹੁਤ ਧੰਨਵਾਦ ਹੋਊਗਾ ਜੀ। ਕਿਉਂਕਿ ਇਹ ਵੱਡਾ ਸ਼ੈੱਡ ਪੈਣਾ ਜੀ ਹੁਣ, ਸੌ ਬਾਏ ਇੱਕ ਸੌ ਤੀਹ ਦਾ ਸ਼ੈੱਡ ਆ ਇਹ, ਲੰਬਾ ਤੇ ਚੌੜਾ, ਤੇ ਉਹਦੇ ਵਾਸਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਹੇ ਦਾ ਸਮਾਨ ਲੱਗਣਾ ਵਾ। ਤੇ ਰੇਤਾ ਬਜਰੀ ਚਾਹੀਦਾ ਜੀ, ਇੱਟਾਂ ਚਾਹੀਦੀਆਂ ਵਾ, ਕਿਉਂਕਿ ਇੱਟਾਂ ਦੀਆਂ ਕੰਧਾਂ ਹੋ ਰਹੀਆਂ, ਰੇਤੇ ਬਜਰੀ ਦੇ ਨਾਲ ਹੀ ਸਾਰਾ ਕੁਝ ਚੱਲਦਾ, ਤੁਹਾਨੂੰ ਪਤਾ ਹੀ ਆ, ਤੇ ਰੇਤੇ ਬਜਰੀ ਦੀ ਲੋੜ ਆ। ਫਿਰ ਕੈਂਪ ਵਾਸਤੇ ਵਾਸ਼ਰੂਮ ਬਣਾਏ ਨੇ, ਜਿਹੜਾ ਬਾਹਰ ਗੁਰੂ ਕੇ ਲੰਗਰ ਲੱਗਦੇ ਨੇ ਦਵਾਈਆਂ ਦੇ ਹਰ ਪੰਦਰਾਂ ਦਿਨਾਂ ਬਾਅਦ, ਉੱਥੇ ਵਾਸ਼ਰੂਮਾਂ ਦੀ ਬਹੁਤ ਘਾਟ ਸੀਗੀ ਤੇ ਅਸੀਂ ਵਾਸ਼ਰੂਮ ਬਣਾਏ ਨੇ। ਤੇ ਵਾਸ਼ਰੂਮਾਂ ਦੇ ਵਿੱਚ ਸੈਂਟਰੀ ਦਾ ਸਮਾਨ, ਟਾਈਲਾਂ ਲੱਗਣੀਆਂ, ਟੂਟੀਆਂ ਲੱਗਣੀਆਂ, ਵਾਸ਼ਰੂਮ ਟਾਇਲਟ ਬਾਥਰੂਮਾਂ ਦੀਆਂ ਸੀਟਾਂ ਲੱਗਣੀਆਂ, ਉਹ ਜ਼ਰੂਰ ਸਾਡੇ ਤੱਕ ਕੋਈ ਪਹੁੰਚਦਾ ਕਰੇ ਭੈਣ ਭਰਾ। ਰੰਗ ਦਾ ਸਮਾਨ ਚਾਹੀਦਾ ਜੀ, ਹਾਰਡਵੇਅਰ ਦਾ ਸਮਾਨ ਚਾਹੀਦਾ, ਜਿਵੇਂ ਮੇਖਾਂ ਚਾਹੀਦੀਆਂ ਜਾਂ ਕੋਈ ਹੋਰ ਛੋਟੇ ਛੋਟੇ ਸਮਾਨ ਹਾਰਡਵੇਅਰ ਦੇ ਵਿੱਚ, ਕੋਈ ਵੱਡੀ ਮੇਖ, ਕੋਈ ਛੋਟੀ ਮੇਖ, ਕੋਈ ਕੁੰਡੇ, ਕੋਈ ਕਬਜੇ, ਉਹ ਬਲਕ ਦੇ ਵਿੱਚ ਚਾਹੀਦੇ ਹੁੰਦੇ ਆ ਸਾਨੂੰ, ਕਿਉਂਕਿ ਅੰਦਰ ਸਾਡੇ ਇੱਕ ਹਾਰਡਵੇਅਰ ਦਾ ਸਟੋਰ ਬਣਾਇਆ ਹੋਇਆ, ਉਹਦੇ ਵਿੱਚ ਰੱਖਿਆ ਹੋਇਆ ਸਾਰਾ ਸਮਾਨ। ਉਹ ਜਿਵੇਂ ਜਿਵੇਂ ਉਹ ਚ ਘਟ ਜਾਂਦਾ, ਮੁੱਕ ਜਾਂਦਾ, ਫਿਰ ਸਾਨੂੰ ਮੁੱਲ ਲਿਆਉਣੀਆਂ ਪੈਂਦੀਆਂ ਥੋੜੀਆਂ ਥੋੜੀਆਂ ਚੀਜ਼ਾਂ, ਛੋਟੀਆਂ ਛੋਟੀਆਂ ਚੀਜ਼ਾਂ। ਤੇ ਸਾਤੋਂ ਹਾਰਡਵੇਅਰ ਦੇ ਸਮਾਨ ਦੀ ਤੁਸੀਂ ਲਿਸਟ ਲੈ ਲਿਓ ਤੇ ਹਾਰਡਵੇਅਰ ਦਾ ਸਮਾਨ ਪਲੀਜ਼ ਸਾਨੂੰ ਤੁਸੀਂ ਪਹੁੰਚਦਾ ਕਰਿਓ ਜ਼ਰੂਰ। ਤੇ ਫਿਰ ਪੰਜਵੀਂ ਮੰਜ਼ਿਲ ਵਾਸਤੇ, ਉੱਪਰਲੀ ਜਿਹੜੀ ਪੰਜਵੀਂ ਮੰਜ਼ਿਲ ਆ ਉਹਦੀ ਤਿਆਰੀ ਹੋ ਰਹੀ ਆ, ਉਹਦੇ ਵਾਸਤੇ ਬਿਜਲੀ ਦਾ ਸਮਾਨ ਚਾਹੀਦਾ ਜੀ, ਤਾਰਾਂ ਚਾਹੀਦੀਆਂ, ਪਾਈਪਾਂ ਚਾਹੀਦੀਆਂ, ਫਿਟਿੰਗ ਦਾ ਸਮਾਨ ਚਾਹੀਦਾ, ਸਵਿੱਚਾਂ ਚਾਹੀਦੀਆਂ, ਸਵਿਚ ਬੋਰਡ ਚਾਹੀਦੇ ਆ, ਉਹ ਤੁਸੀਂ ਪਹੁੰਚਦਾ ਕਰ ਸਕਦੇ ਹੋ। ਤੇ ਇੱਕ ਇੱਕ ਦਸ ਹਜ਼ਾਰ ਸਕੁਅਰ ਫੁੱਟ ਏਰੀਏ ਦੀਆਂ ਟਾਈਲਾਂ ਚਾਹੀਦੀਆਂ ਉੱਪਰ ਜਿੱਥੇ ਲੱਗਣੀਆਂ ਹਨਾ। ਤੇ ਇੱਕ ਸਾਨੂੰ ਟੈਂਟ ਦਾ ਸਮਾਨ ਚਾਹੀਦਾ, ਜਿਹੜਾ ਬਾਹਰ ਦਵਾਈਆਂ ਦਾ ਲੰਗਰ ਲੱਗਦਾ ਉਹਦੇ ਵਿੱਚ ਟੈਂਟ ਦੀ ਲੋੜ ਆ। ਟੈਂਟ ਲਗਾ ਕੇ ਕੈਂਪ ਲਾਉਨੇ ਆ। ਹੁਣ ਗਰਮੀਆਂ ਆ ਗਈਆਂ, ਸਰਦੀਆਂ ਦੇ ਵਿੱਚ ਤਾਂ ਸਰ ਜਾਂਦਾ ਸੀ, ਪਰ ਗਰਮੀਆਂ ਦੇ ਵਿੱਚ ਜ਼ਰੂਰਤ ਆ। ਇਹ ਬੜੇ ਜ਼ਰੂਰੀ ਸਾਡੇ ਕੁਝ ਸਮਾਨ ਨੇ ਜਿਹੜੇ ਤੁਸੀਂ ਸਾਡੇ ਤੱਕ ਪਹੁੰਚਦੇ ਕਰ ਸਕਦੇ ਆ। ਇਸ ਸਾਈਡ ਸਾਡੀਆਂ ਬੀਬੀਆਂ ਤੇ ਭੈਣਾਂ ਬੈਠੀਆਂ ਵਾ, ਸਾਡੀਆਂ ਮਾਤਾਵਾਂ ਬੈਠੇ ਆ ਕੁਛ। ਅਸੀਂ ਸਾਰੇ ਬੇਨਤੀ ਕਰਦੇ ਹਾਂ ਤੁਹਾਨੂੰ ਹੱਥ ਜੋੜ ਕੇ ਹੀ ਵੀ ਤੁਸੀਂ ਜਿਹੜੀਆਂ ਇਹ ਸਾਡੀਆਂ ਰਿਕੁਆਇਰਮੈਂਟ ਵਾਲੀਆਂ ਲਿਸਟਾਂ ਤੁਸੀਂ ਸਾਤੋਂ ਲੈ ਸਕਦੇ ਹੋ। ਅਸੀਂ ਇਹ ਸਾਰੀਆਂ ਲਿਸਟਾਂ ਬਣਾਈਆਂ ਹੋਈਆਂ ਵਾ, ਜਿਹੜਾ ਜਿਹੜਾ ਸਮਾਨ ਸਾਨੂੰ ਚਾਹੀਦਾ। ਇਹ ਬਿਜਲੀ ਦੇ ਸਮਾਨ ਦੀ ਲਿਸਟ ਆ ਜੀ, ਤੇ ਇਹ ਜਿਹੜਾ ਬਿਲਡਿੰਗ ਦੇ ਵਿੱਚ ਬਿਜਲੀ ਦਾ ਸਮਾਨ ਲੱਗਣਾ, ਪਾਈਪਾਂ ਵਗੈਰਾ ਲੱਗਣੀਆਂ ਹੋਰ, ਉਹਦੀ ਲਿਸਟ ਆ। ਇਹ ਗੱਦਿਆਂ ਦੀ ਲੋੜ ਆ ਜੀ, ਜਿਹੜੇ ਬਾਪੂ ਬਜ਼ੁਰਗ ਹੁਣ ਅਸੀਂ ਉੱਪਰ ਸ਼ਿਫਟ ਕਰ ਰਹੇ ਹਾਂ। ਤਾਂ ਪਹਿਲਾਂ ਤਾਂ ਅਸੀਂ ਲੋਹੇ ਦੇ ਮੰਜੇ, ਜਿੰਨੇ ਜਿਵੇਂ ਆ ਦੌਣ ਵਾਲੇ ਮੰਜੇ, ਜਿਵੇਂ ਬੀਬੀਆਂ ਬੈਠੀਆਂ, ਇਦਾਂ ਦੇ ਮੰਜੇ ਵਰਤਦੇ ਆ, ਉਹ ਪਿੱਛੇ ਖੜੀਆਂ ਵਾ, ਮੰਜੇ ਖੜੇ ਆ। ਪਰ ਹੁਣ ਅਸੀਂ ਬੈੱਡ ਬਣਵਾਏ ਆ, ਬੈੱਡ ਯੂਜ਼ ਕਰਨ ਲੱਗੇ ਆ, ਤੇ ਉਹਦੇ ਵਾਸਤੇ ਤਿੰਨ ਸੌ ਪੀਸ ਇਹ ਗੱਦਾ ਚਾਹੀਦਾ ਜੀ, ਜਿਹੜੇ ਆਪਣਾ ਮੈਟਰਸ ਹੁੰਦੇ ਆ, ਗੱਦੇ ਹੁੰਦੇ ਆ। ਸਲੀਪ ਵੈਲ ਦੇ ਗੱਦਿਆਂ ਦਾ ਜਿਹੜਾ ਅੰਦਰ ਸਪੰਜ ਆ ਜਿਹੜੀ, ਉਹ ਲੱਗਣੀ ਆ ਜੀ, ਤੇ ਉਹਨਾਂ ਦੇ ਉੱਪਰ ਇੱਕ ਇੱਕ ਕਵਰ ਚੜਨਾ ਹੈ ਨਾ, ਰੈਕਸਨ ਦਾ ਕਵਰ ਆ, ਉਹਦੀ ਵੀ ਅਸੀਂ ਕੋਟੇਸ਼ਨ ਮੰਗਾਈ ਆ ਕੰਪਨੀ ਤੋਂ। ਕਰੀਬ ਜਿਹੜਾ ਇੱਕ ਗੱਦਾ ਵਾ ਸਣੇ ਕਵਰ ਦੋਨੋਂ ਚੀਜ਼ਾਂ ਦੇ ਸਮੇਤ ਕਰੀਬ ਪੰਜ ਹਜ਼ਾਰ ਰੁਪਏ ਦੇ ਵਿੱਚ ਇੱਕ ਗੱਦਾ ਪੈ ਰਿਹਾ ਵਾ। ਤੇ ਜੇ ਕੋਈ ਭੈਣ ਭਰਾ ਇਹ ਗੱਦੇ ਪਹੁੰਚਦੇ ਕਰ ਸਕਦਾ ਜਾਂ ਗੱਦੇ ਲੈ ਕੇ ਦੇ ਸਕਦਾ, ਤੇ ਤਿੰਨ ਸੌ ਪੀਸ ਚਾਹੀਦਾ ਗੱਦੇ ਦਾ। ਹੁਣ ਤੁਸੀਂ ਦੇਖੋ, ਜੇ ਪੰਜ ਸੌ ਪੰਜ ਹਜ਼ਾਰ ਦਾ ਇੱਕ ਪੀਸ ਆ ਤਾਂ ਸੌ ਪੀਸ ਪੰਜ ਲੱਖ ਦਾ ਹੋ ਗਿਆ, ਤੇ ਤਿੰਨ ਸੌ ਪੀਸ ਪੰਦਰਾਂ ਲੱਖ ਦੇ ਹੋ ਗਏ। ਇਹ ਗੱਦੇ ਆ ਜਿਹੜੇ ਪੰਦਰਾਂ ਲੱਖ ਰੁਪਏ ਦੇ ਗੱਦੇ ਹੀ ਆਉਣੇ ਆ, ਇਕੱਲੇ ਗੱਦੇ ਲਈ ਜਿਹੜੇ ਥੱਲੇ ਵਿਛਾਉਣੇ ਆ ਮੈਟਰਸ ਜਿਹੜੇ, ਕਿਉਂਕਿ ਤਿੰਨ ਸੌ ਬੈੱਡ ਆ ਸਾਡਾ। ਫਿਰ ਇਹ ਲਿਸਟ ਆ ਜੀ ਜਿਹੜੀ ਸਮਾਨ ਚਾਹੀਦਾ ਹਾਰਡਵੇਅਰ ਦਾ, ਜਿਵੇਂ ਦੋ ਇੰਚੀ ਦੇ ਬਾਏ ਦੋ ਇੰਚੀ ਦੇ ਐਂਗਲ, ਡੇਢ ਸੂਤ ਦਾ ਮੋਟਾ ਪਾਈਪ। ਇਹ ਜਿਹੜੀਆਂ ਉਹ ਸ਼ੈੱਡ ਬਣਦੇ ਆ ਨਾ ਜੀ, ਪਰਿਵਾਰਕ ਪਰਿਵਾਰ ਅਤੇ ਪਸ਼ੂਆਂ ਦੇ ਲਈ ਸ਼ੈੱਡ ਬਣ ਰਿਹਾ ਜਿਹੜਾ, ਉਹਦੇ ਵਿੱਚ ਇਹ ਸਮਾਨ ਦੀ ਲੋੜ ਆ ਸਾਨੂੰ। ਤੇ ਇਹ ਅੱਗੋਂ ਕੱਪੜਿਆਂ ਦੀ ਲਿਸਟ ਆ ਗਈ ਹੈ ਜੀ, ਜਿਹੜੇ ਸਾਨੂੰ ਕੱਪੜੇ ਚਾਹੀਦੇ ਆ, ਟੀ-ਸ਼ਰਟਾਂ ਚਾਹੀਦੀਆਂ, ਲੌਂਗ ਪਜਾਮੇ ਭੈਣਾਂ ਬੀਬੀਆਂ ਵਾਸਤੇ ਨਾ ਥੋੜੇ ਲੰਬੇ ਲੰਬੇ ਕੁੜਤੇ ਚਾਹੀਦੇ ਆ, ਤੇ ਨਾਲ ਗਰਮੀਆਂ 'ਚ ਪਾਉਣ ਲਈ ਥੋੜੇ ਖੁੱਲੇ ਪਜਾਮੇ ਚਾਹੀਦੇ ਆ, ਕਿਉਂਕਿ ਜਿਹੜੀਆਂ ਬੀਬੀਆਂ ਭੈਣਾਂ ਹੁਣ ਗਰਮੀ ਬਹੁਤ ਆਉਣੀ ਆ ਮੂਹਰੇ, ਤੇ ਉਹਨਾਂ ਨੂੰ ਫਿਰ ਕਈਆਂ ਤੋਂ ਸੂਟ ਨਹੀਂ ਪੈਂਦੇ, ਤੇ ਉਹਨਾਂ ਦੇ ਫਿਰ ਪਜਾਮੇ ਤੇ ਉਹ ਵੱਡੇ ਵੱਡੇ ਲੰਬੇ ਲੰਬੇ ਕੁੜਤੇ ਪਾਏ ਜਾ ਸਕਦੇ ਆ। ਤੇ ਇਸੇ ਤਰ੍ਹਾਂ ਹੀ ਫਿਰ ਜਿਹੜੀਆਂ ਕੁੜੀਆਂ ਵਾਸਤੇ, ਬੱਚੀਆਂ ਵਾਸਤੇ ਟੀ-ਸ਼ਰਟਾਂ ਪਜਾਮੇ ਦੇ ਸੈੱਟ ਚਾਹੀਦੇ ਆ, ਵੀਹ ਵੀਹ ਸੈੱਟ ਚਾਹੀਦੇ ਆ। ਇਹ ਆਹ ਸਾਈਜ਼ ਆ ਉਹਨਾਂ ਦੇ, ਤੇ ਟੀ-ਸ਼ਰਟਾਂ ਤੇ ਪਜਾਮਿਆਂ ਦੇ ਸੈੱਟ ਚਾਹੀਦੇ ਆ। ਤੇ ਇਸੇ ਤਰ੍ਹਾਂ ਹੀ ਅੱਗੇ ਜੇ ਆਪਾਂ ਗੱਲ ਕਰੀਏ, ਇਹ ਮੁੰਡਿਆਂ ਵਾਸਤੇ ਆ, ਇਹਨਾਂ ਦੇ ਵੀ ਇਦਾਂ ਹੀ ਚੌਦਾਂ ਨੰਬਰ ਦੀ ਟੀ-ਸ਼ਰਟ ਪਜਾਮੇ ਵੀਹ ਸੈੱਟ, ਜ਼ੀਰੋ ਨੰਬਰ ਦੇ ਵੀਹ ਸੈੱਟ, ਇਦਾਂ ਹੀ ਹਰ ਇੱਕ ਛੱਤੀ ਨੰਬਰ ਤੇ ਇੱਕ ਟੀ-ਸ਼ਰਟਾਂ ਪਜਾਮੇ ਚਾਹੀਦੇ ਆ ਬॉयਜ਼ ਵਾਸਤੇ, ਮੁੰਡਿਆਂ ਵਾਸਤੇ ਹਨਾ, ਗਰਮੀਆਂ ਵਾਲੇ। ਤੇ ਇਹ ਉਸ ਤੋਂ ਬਾਅਦ ਬਜ਼ੁਰਗਾਂ ਲਈ ਗਰਮੀਆਂ ਵਾਲੇ ਕੱਪੜਿਆਂ ਦੀ ਜ਼ਰੂਰਤ ਆ। ਇਹ ਪਜਾਮੇ ਚਾਹੀਦੇ ਆ, ਐਮ ਦੇ ਸੌ ਪੀਸ ਚਾਹੀਦੇ ਆ, ਐਲ ਦਾ ਸੌ ਪੀਸ ਚਾਹੀਦਾ, ਐਕਸਲ ਦਾ ਸੌ ਪੀਸ ਚਾਹੀਦਾ, ਡਬਲ ਐਕਸਲ ਦਾ ਦੋ ਸੌ ਪੀਸ ਚਾਹੀਦਾ, ਟ੍ਰਿਪਲ ਐਕਸਲ ਦੇ ਪੰਜਾਹ ਪੀਸ ਚਾਹੀਦੇ ਆ, ਫੋਰ ਐਕਸਲ ਦੇ ਪੰਜਾਹ ਪੀਸ ਚਾਹੀਦੇ ਆ। ਇਦਾਂ ਟੀ-ਸ਼ਰਟਾਂ ਕਲਰ ਕਾਲਰ ਵਾਲੀਆਂ ਜਿਹੜੀਆਂ ਹੁੰਦੀਆਂ, ਜਿਵੇਂ ਆ ਮੇਰੇ ਪਾਈ ਆ ਕਾਲਰ ਵਾਲੀ ਟੀ-ਸ਼ਰਟ, ਇਦਾਂ ਇਹ ਵੀ ਇਦਾਂ ਸੌ ਸੌ ਪੀਸ ਜਾਂ ਪੰਜਾਹ ਪੀਸ ਇਦਾਂ ਅਲੱਗ-ਅਲੱਗ, ਛੇ ਸੌ ਪੀਸ ਇਹਦਾ ਚਾਹੀਦਾ, ਛੇ ਸੌ ਪੀਸ ਇਹਦਾ ਚਾਹੀਦਾ। ਤੇ ਫਿਰ ਇਸੇ ਤਰ੍ਹਾਂ ਹੀ ਡਿਸੇਬਲ ਬੱਚਿਆਂ ਲਈ ਤੇ ਵੀਰਾਂ ਲਈ, ਬਜ਼ੁਰਗਾਂ ਲਈ ਸੈਂਡਲ ਚਾਹੀਦੇ ਆ। ਸੈਂਡਲ ਮਤਲਬ ਜਿਹੜੇ ਆਪਾਂ ਚੇਪੀ ਵਾਲੇ ਸੈਂਡਲ ਹੁੰਦੇ ਆ ਨਾ ਪਾਉਂਦੇ ਗਰਮੀਆਂ ਦੇ ਵਿੱਚ, ਉਹਦੇ ਸਾਈਜ਼ ਵੀ ਲਿਖੇ ਹੋਏ ਆ ਤੇ ਕਿੰਨੀ ਕਿੰਨੀ ਕੁਆਂਟੀਟੀ ਚਾਹੀਦੀ ਉਹ ਵੀ ਲਿਖੀ ਹੋਈ ਆ, ਹਨਾ। ਤੇ ਫਿਰ ਇਸੇ ਤਰ੍ਹਾਂ ਹੀ ਇਹ ਬੱਚਿਆਂ ਲਈ ਅੰਡਰਵੀਅਰ ਤੇ ਬਨੈਣਾ ਚਾਹੀਦੀਆਂ ਜੀ ਬੁਆਏਜ਼ ਵਾਸਤੇ, ਹਨਾ। ਸਾਈਜ਼ ਲਿਖੇ ਹੋਏ ਆ ਤੇ ਬਨੈਣਾ ਤੇ ਅੰਡਰਵੀਅਰ ਚਾਹੀਦਾ, ਪੰਜਾਹ ਪੰਜਾਹ ਪੀਸ, ਸੌ ਸੌ ਪੀਸ ਇਦਾਂ, ਹਨਾ, ਸਾਰੇ ਲਿਖੇ ਹੋਏ ਆ। ਰੁਮਾਲ ਤਿੰਨ ਸੌ ਪੀਸ ਰੰਗਦਾਰ ਤੇ ਤਿੰਨ ਸੌ ਪੀਸ ਚਿੱਟੇ ਰੁਮਾਲ ਚਾਹੀਦੇ, ਸਿਰ ਤੇ ਬੰਨਣ ਵਾਲੇ ਰੁਮਾਲ, ਹਨਾ, ਜਿਵੇਂ ਗੁਰੂ ਘਰ ਜਾਂਦੇ ਆ ਬਾਪੂ ਬਜ਼ੁਰਗ ਸਵੇਰੇ ਸ਼ਾਮ, ਹਨਾ, ਉਹਨਾਂ ਨੂੰ ਜ਼ਰੂਰਤ ਪੈਂਦੀ ਆ। ਤੇ ਇਹ ਚੱਪਲਾਂ ਚਾਹੀਦੀਆਂ ਜੀ, ਇਹ ਭੈਣਾਂ ਵਾਸਤੇ, ਮਾਤਾਵਾਂ ਵਾਸਤੇ ਚੱਪਲਾਂ ਦੀ ਲੋੜ ਆ ਜੀ। ਰਿਲੈਕਸੋ ਕੰਪਨੀ ਦੀਆਂ ਚੱਪਲਾਂ ਇੱਕੋ ਰੰਗ 'ਚ ਹੋਣ ਤੇ ਇਹ ਵੀਹ ਵੀਹ ਜੋੜੇ, ਚਾਲੀ ਚਾਲੀ, ਪੰਜਾਹ ਪੰਜਾਹ ਜੋੜੇ ਨੰਬਰਾਂ ਦੇ ਹਿਸਾਬ ਨਾਲ ਚਾਹੀਦੇ ਆ। ਇਹ ਵੀ ਤੁਸੀਂ ਲਿਸਟ ਦੇ ਸਕਦੇ ਹੋ। ਤੇ ਇਦਾਂ ਹੀ ਇਹ ਰਿਲੈਕਸੋ ਕੰਪਨੀ ਦੀਆਂ ਚੱਪਲਾਂ ਵੀਰਾਂ ਤੇ ਬਜ਼ੁਰਗਾਂ ਵਾਸਤੇ ਚਾਹੀਦੀਆਂ ਵਾ, ਇਹਦੇ ਵੀ ਨੰਬਰ ਲਿਖੇ ਹੋਏ ਆ ਤੇ ਉਹ ਲਿਖ ਸਾਈਜ਼ ਵੀ ਲਿਖਿਆ ਤੇ ਕੁਆਂਟੀਟੀ ਵੀ ਲਿਖੀ ਹੋਈ ਆ। ਤੇ ਇਹ ਸਾਡੀਆਂ ਜਿਹੜੀਆਂ ਜ਼ਰੂਰਤਾਂ ਵਾ ਜੀ, ਇਹ ਸਾਡੀਆਂ ਬੇਨਤੀਆਂ ਵਾ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸਾਡੇ ਪਰਿਵਾਰ ਦੇ ਮੈਂਬਰ ਬੈਠੇ ਨੇ ਸਾਰੇ ਭਰਾ ਇੱਧਰ ਦਿੱਲੀ ਤੋਂ ਜਿਹੜੇ ਬਾਪੂ ਜੀ ਨੂੰ ਲੈ ਕੇ ਆਏ ਸੀਗੇ। ਬਾਪੂ ਸਤਿ ਸ਼੍ਰੀ ਅਕਾਲ ਬਾਪੂ ਜੀ। ਬੱਬੂ ਕਾਲੜਾ ਬਾਪੂ ਜੀ ਬੈਠੇ ਨੇ, ਠੀਕ ਨੇ, ਵਾਹਿਗੁਰੂ ਦੀ ਕਿਰਪਾ ਨਾਲ ਤੰਦਰੁਸਤ ਨੇ। ਇਹ ਸਾਡਾ ਛੋਟਾ ਭਰਾ ਧਰਮਪ੍ਰੀਤ ਸਿੰਘ ਬੈਠਾ, ਮੁੱਖ ਮੰਤਰੀ।
ਹਾਂ ਹਾਂਜੀ ਹਾਂਜੀ।
ਕਿਵੇਂ ਧਰਮਪ੍ਰੀਤ, ਖੜਾ ਹੋ? ਕੀ ਹਾਲ ਨੇ ਪੁੱਤ, ਠੀਕ ਆ?
ਵਧੀਆ ਵਧੀਆ।
ਸਿਹਤ ਠੀਕ ਆ ਹੁਣ?
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ, ਸਿਹਤ ਠੀਕ ਆ ਮੇਰੇ ਵੀਰ ਦੀ ਹੁਣ। ਵਾਹਿਗੁਰੂ ਕਿਰਪਾ ਕਰੇ, ਤੰਦਰੁਸਤੀ ਬਖਸ਼ੇ, ਦੁਬਾਰਾ ਜਾ ਕੇ ਫੇਰ ਉੱਠ ਕੇ ਖੜਾ ਹੋ ਕੇ ਆਪਣਾ ਜੀਵਨ ਆ ਜਿਹੜਾ ਬਤੀਤ ਕਰ ਸਕੇ।
ਹਾਂਜੀ ਹਾਂਜੀ।
ਬਹਿ ਜਾ ਵੀਰੇ। ਤੇ ਇਦਾਂ ਹੀ ਸਾਡੇ ਬਾਪੂ ਹੁਣੀ ਸਾਰੇ, ਬਾਪੂ ਸਰਦਾਰ ਕੇਸਰ ਸਿੰਘ ਢਾਲੀਵਾਲ ਜੀ ਬੈਠੇ ਨੇ ਤੇ ਇੱਧਰ ਸਾਡੇ ਬਾਪੂ ਗੋਪਾਲ ਜੀ ਬੈਠੇ ਨੇ, ਸਾਡਾ ਅਰੁਣ ਕੁਮਾਰ ਸ਼ੁਕਲਾ ਬਾਈ ਬੈਠਾ ਵਾ, ਇੱਧਰ ਹਰਵੰਸ ਸਿੰਘ ਟੋਨੀ ਬਾਈ ਬੈਠਾ ਵਾ, ਇਹ ਬਿੰਦਰ ਬਾਈ ਬੈਠਾ ਸਾਡਾ, ਇੱਧਰ ਸਾਡਾ ਕੀ ਹਾਲ ਨੇ ਬਾਪੂ, ਠੀਕ ਆ?
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਤੇ ਇਹ ਸਾਡੇ ਬਜ਼ੁਰਗ ਸਾਡੇ ਵੀਰ ਇੰਦਰਜੀਤ ਬਾਪੂ ਜੀ ਬੈਠੇ ਨੇ ਤੇ ਇੱਧਰ ਸਾਡੇ ਮੁਹੰਮਦ ਜਮੀਲ ਜੀ ਬੈਠੇ ਨੇ ਤੇ ਇਹ ਬਾਪੂ ਸਾਡੇ ਸਿੱਧੂ ਸਾਹਿਬ ਬੈਠੇ ਨੇ, ਗੁਰਦੇਵ ਸਿੰਘ ਜੀ। ਹਾਂਜੀ ਬਾਪੂ ਸਤਿ ਸ੍ਰੀ ਅਕਾਲ। ਗੁਰਦੇਵ ਸਿੰਘ ਠੀਕ ਹੋ? ਠੀਕ। ਸੁਖਦੇਵ ਸਿੰਘ, ਸੁਖਦੇਵ ਸਿੰਘ। ਹਾਂਜੀ ਬਾਪੂ ਚਰਨ ਸਿੰਘ ਠੀਕ ਆ? ਗਰੇਵਾਲ ਸਾਹਿਬ ਸਤਿ ਸ੍ਰੀ ਅਕਾਲ।
ਤੇ ਇਹ ਸਾਡੇ ਪਰਿਵਾਰ ਦੇ ਸਾਰੇ ਮੈਂਬਰਾਂ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਸਾਨੂੰ ਹੁਣ ਗਰਮੀਆਂ ਵਾਲੇ ਕੱਪੜਿਆਂ ਦੀ ਲੋੜ ਆ, ਜਿਹਦੇ ਵਿੱਚ ਬਨੈਣਾ, ਅੰਡਰਵੀਅਰ ਚਾਹੀਦੇ ਆ, ਜਿਹਦੇ ਵਿੱਚ ਟੀ-ਸ਼ਰਟਾਂ, ਪਜਾਮੇ ਚਾਹੀਦੇ ਆ, ਜਿਹਦੇ ਵਿੱਚ ਚੱਪਲਾਂ ਤੇ ਚਾਹੀਦੀਆਂ, ਸੈਂਡਲ ਚਾਹੀਦੇ ਆ। ਬੱਚਿਆਂ ਦੇ, ਲੜਕੀਆਂ ਦੇ ਵੀ ਚਾਹੀਦੇ ਆ ਤੇ ਲੜਕਿਆਂ ਦੇ ਵੀ ਚਾਹੀਦੇ ਆ। ਤੇ ਇਹ ਕੱਪੜਾ ਜ਼ਰੂਰ ਤੁਸੀਂ ਸਾਡੇ ਤੱਕ ਪਹੁੰਚਦਾ ਕਰਿਓ। ਕੱਪੜਿਆਂ ਦੀ ਲਿਸਟ ਸਾਤੋਂ ਤੁਸੀਂ ਪ੍ਰੋਪਰ ਲੈ ਸਕਦੇ ਹੋ ਸਾਈਜ਼ ਮੁਤਾਬਕ ਤੇ ਸਾਨੂੰ ਕਿੰਨੀ ਕੁਆਂਟੀਟੀ ਦੇ ਵਿੱਚ ਚਾਹੀਦੇ ਆ। ਦੁਬਾਰਾ ਫੇਰ ਬੇਨਤੀ ਕਰ ਦਿੰਦੇ ਆ, ਸਪੈਸ਼ਲ ਬੱਚੇ ਆ ਜਿਹੜੇ ਤੇ ਮਾਤਾਵਾਂ, ਵੀਰ ਤੇ ਬਜ਼ੁਰਗ ਆ, ਉਹਨਾਂ ਵਾਸਤੇ ਲੋਅਰ ਟੀ-ਸ਼ਰਟਾਂ ਚਾਹੀਦੀਆਂ ਜੀ, ਟੀ-ਸ਼ਰਟਾਂ ਕਾਲਰ ਵਾਲੀਆਂ ਚਾਹੀਦੀਆਂ ਜ਼ਿਆਦਾਤਰ, ਤੇ ਸੈਂਡਲ ਚਾਹੀਦੇ ਆ ਜੀ, ਚੱਪਲਾਂ ਚਾਹੀਦੀਆਂ ਜੀ, ਅੰਡਰਵੀਅਰ ਤੇ ਬਨੈਣਾ ਚਾਹੀਦੇ ਆ ਜੀ। ਤੇ ਕੱਪੜੇ ਰੱਖਣ ਵਾਸਤੇ ਸੌ ਟੋਕਰੀ ਚਾਹੀਦੀ, ਜਿਹੜੀ ਕੱਪੜੇ ਰੱਖਣ ਵਾਲੀ ਟੋਕਰੀ ਹੁੰਦੀ ਜੀ, ਧੋਤੇ ਹੋਏ ਜਾਂ ਧੋਣ ਵਾਲੇ ਕੱਪੜੇ ਰੱਖੇ ਹੁੰਦੇ।